ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਸੋ ਬਾਈ, ਅੱਜ ਜਿਹੜੀ ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਇਆ, ਇਹ ਬੜੇ ਲੋਕਾਂ ਵਾਸਤੇ ਮਾਰਗਦਰਸ਼ਕ ਹੋਊ, ਕਿਉਂਕਿ ਕਈ ਲੋਕ ਜ਼ਿੰਦਗੀ ਦੇ ਨਾਲ ਸ਼ਿਕਵੇ ਕਰਦੇ ਨੇ, ਸ਼ਿਕਾਇਤਾਂ ਕਰਦੇ ਨੇ, ਸਾਡੇ ਕੋਲੇ ਆਹ ਨਹੀਂ, ਸਾਡੇ ਕੋਲੇ ਪੈਸਾ। ਜਿਹੜੇ ਲੋਕ ਜਿੰਦਾ ਦਿਲ ਹੁੰਦੇ ਨੇ, ਉਹ ਕਿਤੋਂ ਵੀ ਖੁਸ਼ੀਆਂ ਲੱਭ ਲੈਂਦੇ। ਦੋ ਤੁਸੀਂ ਜੋੜੀ ਦੇਖ ਰਹੇ ਹੋ, ਇਹ ਪਤੀ ਪਤਨੀ ਨੇ, ਦੋਨੋਂ ਹੈਂਡੀਕੈਪਟ ਨੇ ਤੇ ਕੱਪੜਾ ਵੇਚਣ ਦਾ ਕੰਮ ਕਰਦੇ ਆ, ਯਾਨੀ ਅਲੱਗ-ਅਲੱਗ ਜਗ੍ਹਾ ਤੇ ਕੱਪੜਾ ਵੇਚਦੇ। ਭੈਣ ਸਤਿ ਸ਼੍ਰੀ ਅਕਾਲ।
ਸਰ ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਸਰ ਬਰਨਾਲਾ ਤੋਂ ਜੀ।
ਬਰਨਾਲਾ ਦੇ ਰਹਿਣ ਵਾਲੇ।
ਹਾਂਜੀ ਸਰ।
ਤੇ ਜਿਹੜਾ ਇਹ ਤੁਸੀਂ ਕੰਮ ਸ਼ੁਰੂ ਕੀਤਾ ਹੈ ਕੱਪੜੇ ਦਾ, ਤੇ ਇਹ ਕਦੋਂ ਕੀਤਾ, ਕਦੋਂ ਤੁਹਾਡੀ ਵੀਰ ਜੀ ਦੇ ਨਾਲ ਮੈਰਿਜ ਹੋਈ?
ਜੀ, ਸਰ ਕੱਪੜੇ ਦਾ ਕੰਮ ਤਾਂ ਅਸੀਂ ਚਾਰ ਪੰਜ ਸਾਲ ਹੋ ਗਏ ਜੀ ਕਰਦਿਆਂ ਨੂੰ। ਮੈਰਿਜ ਹੋਈ ਸੀ ਸਰ ਸਰ ਦੋ ਹਜ਼ਾਰ ਸੱਤ ਦੇ ਵਿੱਚ ਜੀ।
ਫਿਰ ਇਹ ਕਿਵੇਂ ਹੋਇਆ ਕਿ ਆਪਾਂ ਕੰਮ ਕਰਨਾ ਹੈਗਾ, ਕਿਉਂਕਿ ਆਪਾਂ ਦੇਖਦੇ ਹਾਂ ਕਿ ਹੱਟੇ ਕੱਟੇ ਇੱਥੇ ਭੀਖ ਮੰਗਦੇ ਫਿਰਦੇ ਆ ਪਰ ਤੁਸੀਂ ਫੇਰ ਵੀ ਜ਼ਿੰਦਗੀ ਦੇ ਨਾਲ ਲੜ ਰਹੇ ਹੋ, ਤੁਹਾਨੂੰ ਲੱਗ ਰਿਹਾ ਕਿ ਅਸੀਂ ਕਮਾ ਕੇ ਖਾਣਾ, ਅਸੀਂ ਕਿਸੇ ਦੇ ਅੱਗੇ ਹੱਥ ਨਹੀਂ ਫੈਲਾਉਣਾ।
ਜੀ, ਜੀ।
ਇਹ ਕਿਵੇਂ ਸ਼ੁਰੂ ਹੋਇਆ ਇਹ ਸਾਰਾ ਸਿਸਟਮ? ਕਿਵੇਂ ਤੁਸੀਂ ਇਹ ਤੁਹਾਡੇ ਮਨ 'ਚ ਆਇਆ ਕਿ ਆਪਾਂ ਇਹ ਕੰਮ ਕਰੀਏ? ਤੁਹਾਡੀ ਜ਼ਿੰਦਗੀ ਕਿਵੇਂ ਕਿਵੇਂ ਚੱਲੀ ਫਿਰ ਜਦੋਂ ਤੁਹਾਡਾ ਵਿਆਹ ਹੋ ਗਿਆ, ਉਸ ਤੋਂ ਬਾਅਦ ਕਿਵੇਂ ਹੋਇਆ?
ਸਰ ਮੇਰੀ ਮੈਰਿਜ ਤੋਂ ਬਾਅਦ ਇਹਨਾਂ ਨੂੰ ਪ੍ਰੋਬਲਮ ਜ਼ਿਆਦਾ ਆਉਣ ਲੱਗ ਗਈ ਸੀ ਜੀ। ਇਹਨਾਂ ਦੇ ਚੂਲੇ ਦੇ ਵਿੱਚ ਪ੍ਰੋਬਲਮ ਆਈ ਅਤੇ ਮੈਨੂੰ ਬਚਪਨ ਤੋਂ ਪੋਲੀਓ ਹੈ ਜੀ।
ਠੀਕ ਹੈ। ਠੀਕ ਹੈ ਜੀ।
ਹਾਂਜੀ ਸਰ, ਇਹਨਾਂ ਨੂੰ ਦਿੱਕਤ ਆਉਣ ਲੱਗ ਗਈ ਸੀ ਸਰ ਸਰ ਬੈਠਣ ਉੱਠਣ ਦੇ ਵਿੱਚ। ਹੋਰ ਕੋਈ ਕੰਮ ਹੁੰਦਾ ਨਹੀਂ ਸੀ ਸਰ ਇਹਨਾਂ ਤੋਂ, ਨਾ ਕੋਈ ਲੇਬਰ ਦਾ ਕੰਮ ਹੁੰਦਾ ਸੀਗਾ ਸਰ, ਨਾ ਕੋਈ ਹੋਰ ਕੰਮ ਕਰ ਸਕਦੇ ਸੀਗੇ ਇਹ। ਫਿਰ ਅਸੀਂ ਨੇ ਸੋਚਿਆ ਵੀ ਚਲੋ ਹੋਰ ਤਾਂ ਕੋਈ ਕੰਮ ਕਰ ਨਹੀਂ ਸਕਦੇ, ਚੱਕੀ ਤੋਂ ਹਟ ਕੇ ਸਰ ਇਹ ਫਿਰ ਰੇਹੜੀ ਦਾ ਕੰਮ ਕਰਨ ਲੱਗ ਗਏ ਸੀਗੇ। ਫਿਰ ਉਹਦੇ ਵਿੱਚ ਵੀ ਜ਼ਿਆਦਾ ਪ੍ਰੋਬਲਮ ਆਉਣ ਲੱਗ ਗਈ ਸਰ ਇਹਨਾਂ ਨੂੰ। ਫਿਰ ਅਸੀਂ ਸੋਚਿਆ ਵੀ ਹੋਰ ਤਾਂ ਕੋਈ ਕੰਮ ਆਪਾਂ ਤੋਂ ਹੋਣਾ ਨਹੀਂ ਹੈ, ਵੀ ਆਪਾਂ ਕੱਪੜੇ ਦਾ ਕੰਮ ਸਟਾਰਟ ਕਰੋ। ਇਹਦੇ ਵਿੱਚ ਸਾਡੇ ਮੇਰੇ ਜੇਠ ਜੀ ਨੇ ਇਹਦੇ ਵਿੱਚ ਸਾਡਾ ਬਹੁਤ ਸਾਥ ਦਿੱਤਾ ਸਰ।
ਹੂੰ।
ਉਹਨਾਂ ਨੇ ਸਾਨੂੰ ਇਹ ਸਲਾਹ ਦਿੱਤੀ ਅਤੇ ਫਿਰ ਅਸੀਂ ਇਹ ਕੱਪੜੇ ਦਾ ਕੰਮ ਸ਼ੁਰੂ ਕੀਤਾ ਵੀ ਚਲੋ ਬੈਠੇ ਬੈਠੇ ਆਪਾਂ ਇਹ ਕੰਮ ਕਰ ਸਕਦੇ ਹਾਂ।
ਜਦੋਂ ਤੁਹਾਡੀ ਮੈਰਿਜ ਹੋਈ ਬਾਈ ਜੀ, ਉਹ ਉਦੋਂ ਸੱਟ ਉਦੋਂ ਪਹਿਲਾਂ ਵੱਜੀ ਹੋਈ ਸੀ ਇਹਨਾਂ ਦੇ ਜਾਂ?
ਹਾਂਜੀ ਹਾਂ ਸਰ, ਸੱਟ ਇਹਨਾਂ ਦੇ ਪਹਿਲਾਂ ਦੀ ਵੱਜੀ ਹੋਈ ਹੈ ਜੀ।
ਠੀਕ ਹੈ।
ਹਾਂਜੀ, ਦੋ ਹਜ਼ਾਰ ਸੱਤ ਦੇ ਵਿੱਚ ਸਰ।
ਕਦੋਂ ਮੈਰਿਜ ਹੋਈ ਤੁਹਾਡੀ? ਭੈਣ ਜੀ, ਮੈਂ ਪੁੱਛਣਾ ਤਾਂ ਚਲੋ ਨਹੀਂ ਚਾਹੀਦਾ, ਪਰ ਇਹਦੇ ਨਾਲ ਗੁਜ਼ਾਰਾ ਵਧੀਆ ਚੱਲਦਾ ਘਰ ਦਾ?
ਸਰ ਦੇਖੋ, ਕਹਿ ਤਾਂ ਨਹੀਂ ਸਕਦੇ ਹਾਂ, ਚਲੋ ਟਾਈਮ ਪਾਸ ਆ ਜੀ, ਰੱਬ ਦੇ ਸਿਰ 'ਤੇ ਗੁਜ਼ਾਰਾ ਕਰੀ ਜਾਂਦੇ ਸਰ।
ਹੂੰ।
ਕਈ ਵਾਰ ਇਹ ਹੁੰਦਾ ਵੀ ਚੱਲ ਸਰ ਬਣ ਵੀ ਜਾਂਦੀ ਹੈ ਦਿਹਾੜੀ, ਕਈ ਵਾਰ ਬਣਦੀ ਵੀ ਨਹੀਂ ਹੈ। ਅੱਜ ਅਸੀਂ ਸਰ ਦੋ ਤਿੰਨ ਪਿੰਡ ਲਾਏ ਆਏ ਅਤੇ ਅੱਜ ਕੁਛ ਬਣਿਆ ਨਹੀਂ ਸਰ।
ਤੇ ਬੱਚੇ ਕਿੰਨੇ ਆ ਤੁਹਾਡੇ?
ਦੋ ਬੇਟੀਆਂ ਸਰ।
ਅੱਛਾ, ਪੜ੍ਹਦੇ ਨੇ?
ਹਾਂਜੀ ਸਰ। ਵੱਡੀ ਹਾਂਜੀ ਹਾਂ ਸਰ, ਉਹ ਬਿਲਕੁਲ ਸਹੀ ਹੈ ਜੀ।
ਉਹ ਸਹੀ ਨੇ, ਉਹ ਅੰਗ ਪੈਰ ਉਹਨਾਂ ਦਾ? ਚਲੋ ਪਰਮਾਤਮਾ ਦਾ।
ਵੱਡੀ ਬੇਟੀ ਹੈਗੀ ਹੈ ਦਸਵੀਂ 'ਚ, ਛੋਟੀ ਹੈਗੀ ਹੈ ਸੱਤਵੀਂ 'ਚ ਸਰ।
ਤੇ ਜ਼ਿੰਦਗੀ ਵਧੀਆ ਚੱਲ ਰਹੀ ਹੈ, ਕੋਈ ਸ਼ਿਕਵਾ ਜ਼ਿੰਦਗੀ ਨਾਲ?
ਹਾਂਜੀ, ਨਹੀਂ ਸਰ, ਕੋਈ ਸ਼ਿਕਵਾ ਨਹੀਂ। ਪਰ ਇਹ ਹੈ ਵੀ ਚਲੋ ਇਹ ਮੇਰਾ ਸਾਥ ਦੇ ਰਹੇ ਨੇ, ਆਪਾਂ ਇਹਨਾਂ ਦਾ ਸਾਥ ਦੇ ਰਹੇ ਹਾਂ ਸਰ, ਵੀ ਕੋਈ ਸ਼ਿਕਵਾ ਨਹੀਂ ਹੈ ਸਰ। ਅਸੀਂ ਇਹੀ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਵੀ ਚਲੋ ਮਾਲਕ ਸਾਨੂੰ ਇੰਨਾ ਕੁ ਦੇਈ ਜਾਂਦਾ, ਬਹੁਤ ਵਧੀਆ ਸਰ।
ਸੋ ਬਾਈ ਦੇਖੋ ਕਿੱਡਾ ਹੌਸਲਾ ਹੈਗਾ। ਭੈਣ ਜੀ ਕਹਿ ਰਿਹਾ ਕਿ ਸਾਨੂੰ ਕੋਈ ਸ਼ਿਕਵਾ ਨਹੀਂ ਜ਼ਿੰਦਗੀ ਦੇ ਨਾਲ, ਜ਼ਿੰਦਗੀ ਸਾਡੀ ਠੀਕ ਚੱਲ ਰਹੀ ਹੈ, ਅਸੀਂ ਕਮਾਈ ਕਰ ਰਹੇ ਹਾਂ, ਘੱਟ ਹੋ ਜਾਂਦੀ ਹੈ ਕਿਤੇ ਵੱਧ ਹੋ ਜਾਂਦੀ ਹੈ। ਜਿਵੇਂ ਭੈਣ ਜੀ ਨੇ ਕਿਹਾ ਕਿ ਅੱਜ ਅਸੀਂ ਚਾਰ ਪੰਜ ਪਿੰਡ ਲਾਏ ਪਰ ਸਾਨੂੰ ਨਹੀਂ ਕੁਝ ਬਣਿਆ, ਪਰ ਫਿਰ ਵੀ ਹੌਸਲੇ ਬੁਲੰਦ ਨੇ। ਸੋ ਬਾਈ ਆਹ ਦੇਖੋ, ਦੋਨੋਂ ਜਿਹੜੇ ਭੈਣ ਜੀ ਤੇ ਬਾਈ ਜੀ ਦੋਨੋਂ ਹੈਂਡੀਕੈਪ ਨੇ, ਇਹਨਾਂ ਦੇ ਆ ਇਹਨਾਂ ਦੇ ਆਇਡੈਂਟੀਟੀ ਕਾਰਡ ਵੀ ਬਣੇ ਹੋਏ ਨੇ। ਸੋ ਪਰ ਮੇਰੇ ਕਹਿਣ ਦਾ ਮਤਲਬ ਇਹੀ ਹੈ ਕਿ ਯਾਰ ਜ਼ਿੰਦਗੀ ਜਿੰਦਾ ਦਿਲੀ ਦਾ ਨਾਂ ਆ, ਜ਼ਿੰਦਗੀ ਨੂੰ ਤੁਸੀਂ ਇੰਜੋਏ ਕਰੋ। ਇੱਥੇ ਆਪਾਂ ਜ਼ਿੰਦਗੀ ਕੱਟਣ ਨਹੀਂ ਆਏ, ਜ਼ਿੰਦਗੀ ਜਿਉਣ ਆਏ ਆ। ਕਿਉਂਕਿ ਕਈ ਲੋਕ ਮੈਂ ਦੇਖਦਾ, ਮੈਂ ਇਹ ਵੀਡੀਓ ਬਣਾਉਣ ਦਾ ਹੀ ਮੇਰਾ ਮਕਸਦ ਇਹ ਸੀ ਕਿ ਕਈ ਲੋਕ ਯਾਰ ਹੱਟੇ ਕੱਟੇ ਲੋਕ ਉਹ ਮੰਗਦੇ ਫਿਰਦੇ ਨੇ, ਪਰ ਜਿਵੇਂ ਕਹਿੰਦੇ ਨੇ ਕਿ ਐਦਾਂ ਦੇ ਲੋਕ ਮਿਸਾਲ ਨੇ ਜੋ ਕਹਿੰਦੇ ਆ ਕਿ ਨਹੀਂ, ਅਸੀਂ ਪਰਮਾਤਮਾ ਨੇ ਸਾਨੂੰ ਇੱਥੇ ਭੇਜਿਆ ਤਾਂ ਅਸੀਂ ਕਮਾ ਕੇ ਖਾਵਾਂਗੇ, ਅਸੀਂ ਕਿਸੇ ਦੇ ਅੱਗੇ ਹੱਥ ਨਹੀਂ ਫੈਲਾਵਾਂਗੇ। ਸੋ ਭੈਣ ਜੀ, ਤੁਸੀਂ ਹੁਣ ਇੱਥੇ ਨਾਲ ਵੀਰ ਜੀ ਦੇ ਉਹ ਕਰਦੇ ਹੋ, ਫਿਰ ਘਰ ਦੇ ਕੰਮ ਵਗੈਰਾ ਦਾ ਕੀ ਹੁੰਦਾ ਗਾ?
ਸਰ ਘਰ ਦਾ ਕੰਮ ਬੇਟੀ ਕਰ ਲੈਂਦੀ ਜਾਂਦਿਆਂ ਨੂੰ, ਕਈ ਵਾਰ ਐਂ ਹੁੰਦਾ ਵੀ ਉਹਨਾਂ ਦਾ ਪੜ੍ਹਾਈ ਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਂਦਾ, ਫਿਰ ਜਾ ਕੇ ਵੀ ਕਰਨਾ ਪੈ ਜਾਂਦਾ ਸਰ।
ਕਿੰਨੇ ਸਾਲ ਦੇ ਬੱਚੇ ਨੇ?
ਸਰ ਵੱਡੀ ਬੇਟੀ ਹੈ ਚੌਦਾਂ ਸਾਲ ਦੀ, ਛੋਟੀ ਗਿਆਰਾਂ ਸਾਲ ਦੀ।
ਠੀਕ ਹੈ।
ਹਾਂਜੀ ਸਰ।
ਤੇ ਇਹ ਜਿਹੜਾ ਕੰਮ ਕਿੰਨੇ ਟਾਈਮ ਤੋਂ ਸ਼ੁਰੂ ਕੀਤਾ ਤੁਸੀਂ ਇਹ ਕੱਪੜੇ ਦਾ?
ਸਰ ਇਹ ਕੀਤਾ ਸੀ ਅਸੀਂ ਦੋ ਹਜ਼ਾਰ ਉੱਨੀ ਦੇ ਵਿੱਚ ਜੀ।
ਜਾਣੀ ਤੁਹਾਨੂੰ ਛੇ ਸਾਲ ਲਗਭਗ ਹੋ ਗਏ।
ਹਾਂਜੀ ਹਾਂਜੀ ਹਾਂ ਸਰ।
ਦੋ ਹਜ਼ਾਰ ਸੱਤ ਦੇ ਵਿੱਚ ਵਿਆਹ ਹੋਇਆ ਤੁਹਾਡਾ?
ਜੀ ਸਰ।
ਫਿਰ ਦੋ ਹਜ਼ਾਰ ਸੱਤ ਤੋਂ ਉੱਨੀ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ ਕਈ ਸਾਲਾਂ ਦਾ, ਇਹ ਮੰਨੋ ਕਿ ਬਾਰਾਂ ਸਾਲਾਂ ਦਾ। ਫਿਰ ਉਦੋਂ ਕੀ ਕਰਦੇ ਰਹੇ ਬਾਈ ਜੀ?
ਸਰ ਪਹਿਲਾਂ ਤੁਹਾਨੂੰ ਦੱਸਿਆ ਵੀ ਪਹਿਲਾਂ ਇਹ ਚੱਕੀ ਦਾ ਕੰਮ ਕਰਦੇ ਸੀ, ਉਸ ਤੋਂ ਬਾਅਦ ਲੇਬਰ ਦਾ ਉਹ ਹੁੰਦੀ ਹੈ ਰੇਹੜੀ ਉਹਦਾ ਕਰਦੇ ਸੀਗੇ।
ਰੇਹੜੀ ਚਲਾਉਣ ਲੱਗ ਗਏ।
ਜਦੋਂ ਸੱਟ ਵੱਜੀ ਤੁਹਾਡੇ ਚੱਕੀ ਦੇ ਚੱਕੀ ਤੇ, ਤੁਸੀਂ ਕਹਿੰਦਾ ਸਾਡੇ ਸੱਟ ਵੱਜੀ, ਤਾਂ ਉਦੋਂ ਬਾਅਦ ਫਿਰ ਤੁਹਾਡੀ ਮੈਰਿਜ ਉਦੋਂ ਬਾਅਦ ਹੋਈ, ਉਦੋਂ ਬਾਅਦ ਥੋੜ੍ਹਾ ਥੋੜ੍ਹਾ ਕੰਮ ਕਰਦੇ ਰਹੇ, ਜਾਣੀ ਹੌਲੀ
ਹਾਂਜੀ ਹਾਂ ਸਰ।
ਹਾਂਜੀ ਹਾਂ, ਉਦੋਂ ਹੌਲੀ
ਹੌਲੀ ਜ਼ਿਆਦਾ ਫਾਲਟ ਪਿਆ।
ਹਾਂਜੀ ਹਾਂ ਸਰ, ਜ਼ਿਆਦਾ ਹੋਣ ਲੱਗ ਗਿਆ ਸਰ।
ਹੌਲੀ ਜ਼ਿਆਦਾ ਜ਼ਿਆਦਾ ਹੌਲੀ ਹੌਲੀ ਜ਼ਿਆਦਾ ਫਰਕ ਸੀ। ਪਹਿਲਾਂ ਬਿਲਕੁਲ ਠੀਕ ਸੀ, ਥੋੜ੍ਹੀ ਘੱਟ ਸੀ, ਹੌਲੀ ਹੌਲੀ ਵੱਧਦੀ ਵੱਧਦੀ ਗਈ ਜੀ।
ਠੀਕ, ਅੱਛਾ,
ਉਹ ਤੋਂ ਬਾਅਦ ਜਦੋਂ ਖਾਸਾ ਵੱਧ ਗਿਆ, ਫੇਰ ਮੈਂ ਛੱਡਣਾ ਪਿਆ ਮੈਨੂੰ ਕੰਮ ਸਾਰਾ। ਡਾਕਟਰ ਨੇ ਵੀ ਮਨਾ ਕਰਤਾ ਵੀ ਤੂੰ ਡਾਕਟਰੀ ਇਹ ਭਾਰ ਚੱਕਣ ਭਾਰ ਭਾਰ ਦਾ ਕੰਮ ਨਹੀਂ ਕਰਨਾ ਤੂੰ, ਨਹੀਂ ਕਰ ਸਕਦਾ ਤੂੰ, ਵੀ ਆਪਦਾ ਹਲਕਾ ਫੁਲਕਾ ਕੰਮ ਕਰੋ।
ਹੂੰ ਹੂੰ। ਸੋ ਬਾਈ ਇੱਕ ਗੱਲ ਹੋਰ ਇੱਥੇ ਦੇਖਣ ਨੂੰ ਮਿਲਦੀ ਆ ਕਿ ਪਤਾ ਨਹੀਂ ਜ਼ਿੰਦਗੀ ਤੁਹਾਨੂੰ ਕਿਹੜੇ ਮੋੜ ਤੇ ਲੈ ਜਾਵੇ। ਬਾਈ ਜੀ ਚੰਗੇ ਭਲੇ ਸੀਗੇ, ਕੰਮ ਕਰਦੇ ਸੀ ਚੱਕੀ ਦੇ ਉੱਤੇ ਤੇ ਸੱਟ ਲੱਗੀ, ਸੱਟ ਲੱਗਣ ਦੇ ਨਾਲ ਇਹਨਾਂ ਦਾ ਜੋ ਜੋ ਲੱਤ ਆ ਉਹ ਚੂਲਾ ਗਾ ਉਹ ਠੁੱਕ ਗਿਆ, ਤੇ ਉਸ ਤੋਂ ਬਾਅਦ ਇਹ ਇੱਕ ਤਰ੍ਹਾਂ ਦਾ ਜਿਵੇਂ ਹੈਂਡੀਕੈਪਟ ਵਾਲੀ ਜ਼ਿੰਦਗੀ ਇਹਨਾਂ ਦੀ ਹੋ ਗਈ, ਪਰ ਹਾਰ ਨਹੀਂ ਮੰਨੀ। ਪਰ ਫਿਰ ਵੀ ਇਹਨਾਂ ਨੇ ਕਿਹਾ ਕਿ ਅਸੀਂ ਕਮਾਈ ਕਰਾਂਗੇ, ਅਸੀਂ ਦੋਨੋਂ ਰਲ ਕੇ ਆਪਣੇ ਪਰਿਵਾਰ ਨੂੰ ਚਲਾਵਾਂਗੇ ਤੇ ਆਪਣਾ ਢਿੱਡ ਪਾਲਾਂਗੇ। ਕੀ ਕਹਿਣਾ ਚਾਹੁੰਦੇ ਜੀ ਲੋਕਾਂ ਨੂੰ ਤੁਸੀਂ?
ਸਰ ਇੱਕ ਗੱਲ ਤਾਂ ਮੈਂ ਪਹਿਲਾਂ ਪਹਿਲਾਂ ਮੈਂ ਮੈਰਿਜ ਤੋਂ ਬਾਅਦ ਜਿਹੜਾ ਤੁਸੀਂ ਕੁਐਸਚਨ ਕੀਤਾ ਸੀ ਸਰ, ਮੈਂ ਉਸ ਤੋਂ ਬਾਅਦ ਸਰ ਇੱਕ ਇੱਕ ਰੁਪਏ 'ਤੇ ਕੰਮ ਕੀਤਾ ਸਰ, ਇੱਕ ਰੁਪਏ 'ਤੇ ਪੰਜਾਹ ਪੈਸਿਆਂ 'ਤੇ ਦਿਨ ਰਾਤ ਇੱਕ ਇੱਕ ਕਰਕੇ ਸਰ ਅਤੇ ਕੰਮ ਕੀਤਾ, ਤਾਂ ਆਪਣੇ ਬੱਚਿਆਂ ਦਾ ਗੁਜ਼ਾਰਾ ਕਰਦੇ ਸੀ ਸਰ।
ਭੈਣ ਜੀ ਪੜ੍ਹੇ ਹੋ ਤੁਸੀਂ?
ਜੀ ਸਰ, ਪਲੱਸ ਟੂ ਜੀ।
ਤੁਸੀਂ ਪਲੱਸ ਟੂ ਪਾਸ ਹੋ, ਕਿਤੇ ਨੌਕਰੀ ਬਾਰੇ ਨਹੀਂ ਅਪਲਾਈ ਕੀਤਾ ਕਿਤੇ ਸਰਕਾਰੀ ਨੌਕਰੀ ਜਾਂ, ਕਿਉਂਕਿ ਹੈਂਡੀਕੈਪਟ ਵੀ ਹੋ ਤੁਸੀਂ, ਰਾਖਵੀਆਂ ਹੁੰਦੀਆਂ ਇੱਥੇ ਨੌਕਰੀਆਂ।
ਜੀ ਸਰ। ਸਰ ਬਹੁਤ ਵਾਰ ਟਰਾਈ ਕੀਤਾ ਸਰ ਅਸੀਂ ਨੇ, ਅਤੇ ਬਾਕੀ ਕਿਸਮਤ ਨੇ ਸਾਥ ਨਹੀਂ ਦਿੱਤਾ ਸਰ। ਅਤੇ ਆਂਗਣਵਾੜੀ ਦੇ ਵਿੱਚ ਬਹੁਤ ਵਾਰ ਅਪਲਾਈ ਕੀਤਾ ਸਰ, ਉੱਥੇ ਵੀ ਕੁਛ ਬਣਿਆ ਨਹੀਂ ਹੈ ਸਰ ਮੇਰਾ। ਅਤੇ ਥਰਟੀ ਏਟ ਜੀ।
ਏਜ ਕਿੰਨੀ ਆ ਤੁਹਾਡੀ? ਅਠੱਤੀ।
ਜੀ ਸਰ।
ਸੋ ਅ, ਮੈਂ ਇੱਕ ਹੋਰ ਗੱਲ ਕਹਿਣਾ ਚਾਹਣਾ ਕਿ ਜੇ ਕੋਈ ਇਸ ਵੀਡੀਓ ਨੂੰ ਦੇਖਦਾਗਾ, ਕੋਈ ਲੀਡਰ ਦੇਖਦਾਗਾ, ਤਾਂ ਬਾਈ ਇਹਨਾਂ ਦੇ ਜਜ਼ਬੇ ਨੂੰ ਸਲਾਮ ਆ। ਜੇ ਕੋਈ ਇਹਨਾਂ ਦੀ ਐਦਾਂ ਵੀ ਹੈਲਪ ਕਰ ਸਕਦਾ ਕਿ ਕੋਈ ਨੌਕਰੀ ਕਿਸੇ ਤਰ੍ਹਾਂ ਦੀ ਇਹਨਾਂ ਨੂੰ ਦਵਾ ਸਕਦਾ, ਤਾਂ ਬਹੁਤ ਪੁੰਨ ਵਾਲੀ ਗੱਲ ਆ। ਤੇ ਕਿਉਂਕਿ ਅ, ਇੱਕ ਇਹ ਹੈ ਕਿ ਜਿੰਦਾ ਦਿਲ ਇਨਸਾਨ ਜਿਹੜੇ ਹੁੰਦੇ ਨੇ ਉਹ ਬਹੁਤ ਘੱਟ ਹੁੰਦੇ ਨੇ ਦੁਨੀਆ ਤੇ। ਜੇ ਕੋਈ ਐਦਾਂ ਦਾ ਕੋਈ ਬਣ ਸਕਦਾ ਹੋਵੇ ਤਾਂ ਇਹ ਜ਼ਰੂਰ ਮੇਰੀ ਬੇਨਤੀ ਹੈ ਕਿ ਤੁਸੀਂ ਇਹਨਾਂ ਵਾਸਤੇ ਐਫਰਟ ਕਰਿਓ, ਇਹਨਾਂ ਵਾਸਤੇ ਕੋਸ਼ਿਸ਼ ਕਰਿਓ। ਸੋ ਬਾਈ ਜੀ, ਇਹ ਜਿਹੜੀ ਵੀਡੀਓ ਆ ਮੈਨੂੰ ਲੱਗਦਾ ਕਿ ਤੁਹਾਨੂੰ ਸਭ ਨੂੰ ਬੜੀ ਸੇਧ ਦੇਵੇਗੀ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸੋ ਇਹ ਜੋ ਪਤੀ ਪਤਨੀ ਨੇ, ਸ਼ਾਇਦ ਤੁਹਾਡੇ ਪਿੰਡਾਂ ਦੇ ਵਿੱਚ ਵੀ ਅ, ਕੱਪੜਾ ਵੇਚਣ ਆਉਂਦੇ ਹੋਣ। ਸੋ ਐਦਾਂ ਦੇ ਲੋਕਾਂ ਨੂੰ ਸਲੂਟ ਹੈ ਯਾਰ। ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੋਊਗੀ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਕਿਸੇ ਹੋਰ ਜਗ੍ਹਾ ਤੇ, ਉਦੋਂ ਤੱਕ ਲਈ ਦਿਓ ਇਜਾਜ਼ਤ ਸਾਰੇ ਦੋਸਤਾਂ ਨੂੰ। ਸਤਿ ਸ਼੍ਰੀ ਅਕਾਲ।